ਸੰਗਤਾਂ ਦੇ ਵਿੱਚ ਵਡਿਆਈ ਹੋਈ ਵੀ ਬਾਬਾ ਨੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਕੀਤੇ। ਤੇ ਨਿੰਦਕ ਲੋਕ ਇਕੱਠੇ ਹੋ ਕੇ ਪੁੱਛਦੇ ਆ, ਕਹਿੰਦੇ, ਬਾਬਾ ਜੀ, ਸਾਨੂੰ ਪਤਾ ਲੱਗਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀ, ਵਾਹਿਗੁਰੂ ਨਾਨਕ ਦੇ ਦਰਸ਼ਨ ਕੀਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਕਹਿੰਦੇ, ਹਾਂ ਭਾਈ, ਕਿਰਪਾ ਹੋ ਗਈ। ਕਹਿੰਦੇ, ਸਾਨੂੰ ਪਤਾ ਲੱਗਿਆ ਵੀ ਤੁਸੀਂ ਭੋਗ ਵੀ ਲਵਾਉਣੇ ਆ। ਕਹਿੰਦੇ, ਹਾਂ ਭਾਈ, ਭੋਗ ਵੀ ਲੱਗਦਾ। ਕਹਿੰਦੇ, ਬਾਬਾ ਜੀ, ਇਸ਼ਨਾਨ ਵੀ ਕਰਾਉਣੇ? ਕਹਿੰਦੇ, ਹਾਂ ਭਾਈ। ਕਹਿੰਦੇ ਵੀ ਇਉਂ ਦੱਸੋ, ਤੇ ਜਿਹੜਾ ਗੁਰੂ ਨਾਨਕ ਭੋਗ ਲਾਉਂਦਾ, ਉਹ ਕਿਰਿਆ ਵੀ ਕਰਦਾ ਹੋਣਾ ਹੈ? ਕਹਿੰਦੇ, ਹਾਂ ਜੀ, ਕਰਦਾ ਹੈ। ਕਹਿੰਦੇ, ਕਿੱਥੇ? ਕਹਿੰਦੇ, ਦੁਸ਼ਟਾਂ ਦੀ ਜੀਭ ਤੇ, ਨਿੰਦਕਾਂ ਦੀ ਜੀਭ ਤੇ। ਨਿੰਦਕ ਦਾ ਮਤਲਬ ਹੈ ਮੈਲ ਖਾਣੀ। ਨਿੰਦਕ ਦਾ ਮਤਲਬ ਉਹਨੂੰ ਕਹਿੰਦੇ ਜਿਹੜਾ ਮੈਲ ਖਾਂਦਾ ਹੈ। ਬਾਣੀ ਦੀ ਪੰਕਤੀ ਹੈ, ਨਿੰਦਿਆ ਭਲੀ ਕਿਸੇ ਕੀ ਨਾਹੀ।